ਲਓ ਬਾਈ ਜੀ, ਆਪਾਂ ਨਾ ਆਹ ਫਰਮਾ ਬਣਾਇਆ ਸੀਗਾ ਤੇ ਇਹ ਫਰਮਾ ਮੈਂ ਬਣਾ ਵੀਡੀਓ ਬਣਾਉਣੀ ਭੁੱਲ ਗਿਆ ਇਹਦੀ ਵੀ ਕਿਵੇਂ ਬਣਾਇਆ ਸੀ। ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦੂੰਗਾ ਸਾਰਾ ਇਹ ਕਿਸ ਤਰ੍ਹਾਂ ਹੁਣ ਤੱਕ ਕਸਿਆ ਵਾ ਤੇ ਇਹਦੇ ਹਿਸਾਬ ਨਾਲ ਆਪਾਂ ਅੱਡੇ ਭਰਨੇ ਆ। ਆਹ ਉਹ ਫਰਮਾ ਗਾ, ਠੀਕ ਹੈ ਨਾ। ਇਹ ਦੋ ਇੰਚੀ ਦਾ ਮੋਟਾ ਹੈਗਾ, ਘੱਟੋ ਘੱਟ ਵੀ ਐਸ ਲੋਟ ਦੋ ਇੰਚੀ ਮੋਟਾ ਇਹ, ਠੀਕ ਹੈ ਜੀ। ਆਹ ਉੱਪਰ ਨੂੰ ਆ ਦੋ ਇੰਚੀ ਤੇ ਗਿਆਰਾਂ ਇੰਚੀ ਇਹਦਾ ਅੱਡਾ ਬਣੂਗਾ, ਠੀਕ ਹੈ ਨਾ। ਤੇ ਐਸ ਲੋਟ ਹੈਗਾ ਇਹ ਅੱਡਾ ਪੂਰਾ ਤਰਤਾਲੀ ਇੰਚੀ ਤਿਆਰ ਹੋ ਜਾਂਦਾ, ਜਾਣੀ ਕਿ ਇਹਦੇ ਵਿੱਚ ਵਿੱਚ, ਕਿਉਂਕਿ ਉਹ ਚਾਰ ਇੰਚੀ ਕੰਧ 'ਚ ਵਗ ਜੂਗਾ ਤੇ ਉਨਤਾਲੀ ਇੰਚ ਉਹ ਬਾਹਰ ਰਹਿ ਜੂਗਾ ਕੰਧ ਤੋਂ, ਠੀਕ ਹੈ ਨਾ ਜੀ। ਸਵਾ ਤਿੰਨ ਫੁੱਟ ਪੌੜੀ ਹੋ ਜੂਗਾ ਆਪਣੀ, ਠੀਕ ਹੈ। ਆਹ ਜਾਣੀ ਕਿ ਵੀ ਐਂ ਕਰਕੇ ਵੀ ਆਹ ਤਾਂ ਅੱਡਾ ਸਿੱਧਾ ਭਰਿਆ ਜਾਊਗਾ, ਇਸ ਲੋਟ ਆਹ ਸਿੱਧਾ ਭਰਿਆ ਜਾਊਗਾ। ਇਹ ਬਿੰਦੇ ਬਿੰਦੇ ਖੋਲ੍ਹਣ ਨਾਲੋਂ ਨਾ ਇਹਦੇ ਕਲੈਂਪ ਹੀ ਬਣਾਤੇ ਇਸ ਤਰ੍ਹਾਂ, ਜਿਵੇਂ ਇਸ ਤਰ੍ਹਾਂ ਗੇ। ਇਹ ਬਿੰਦੇ ਬਿੰਦੇ ਖੋਲ੍ਹਣ ਦੀ ਲੋੜ ਨਹੀਂ, ਆਹ ਇਸ ਤਰ੍ਹਾਂ ਹੈਗਾ, ਠੀਕ ਹੈ ਨਾ। ਤਾਂ ਵੀ ਇਸ ਤਰ੍ਹਾਂ ਅੱਡਾ ਭਰ ਕੇ ਵੀ ਉਧਰੋਂ ਤਾਹਾਂ ਨੂੰ ਚੱਕਿਆ ਜਾਵੇ ਘੱਟੋ ਘੱਟ, ਵੀ ਉਧਰੋਂ ਉਸ ਤਰ੍ਹਾਂ ਬਣੂਗਾ, ਠੀਕ ਹੈ ਨਾ। ਆਹ ਉੱਪਰ ਨੂੰ ਮੁੜੂਗਾ ਇਹ। ਇਸ ਤਰ੍ਹਾਂ, ਠੀਕ ਹੈ ਨਾ। ਆਹ ਸਾਈਡ ਤੇ ਲੱਗ ਜਾਂਦੀਆਂ। ਤੇ ਤੁਹਾਨੂੰ ਇਹ ਕਿਵੇਂ ਅੱਡਾ ਬਣਦਾ, ਕਿਵੇਂ ਭਰਿਆ ਜਾਂਦਾ, ਤੇ ਆਪਾਂ ਉਹ ਸਾਰਾ ਪ੍ਰੋਸੀਜਰ ਕਰ ਦਿਆਂਗੇ, ਅੱਡਾ ਕਿਸ ਤਰ੍ਹਾਂ ਬਣੂਗਾ।